ਅਮਰੋਸਰ ਰਹਿ ਕੇ ਮੀ ਰਿਗੁਰ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਗੋਨਵਾਲ ਸਾਹਿਬ ਜਿਹੜੀ ਤੁਹਾਡੀ ਫੈਕਟਰੀ ਨੂੰ ਅੱਗ ਲੱਗੀ ਇਹ ਕਿਦਾਂ ਲੱਗੀ ਇਹ ਸ਼ਾਰਟ ਸਰਕਟ ਹੋਇਆ ਜੀ ਕਿਤੇ ਮੈਂ ਅਮਰੋਸਰ ਤੋਂ ਆ ਰਿਹਾ ਸੀ ਰਹਿਸ਼ ਮੀ ਅਮਰੋਸਰ ਆ ਰਸਤੇ 'ਚ ਮੈਂ ਆ ਰਿਹਾ ਸੀ ਕਿਉਂ ਅੱਗੇ ਤਾਂ 10 ਵਜੇ ਆ ਜੀ ਤਾਂ ਇੱਥੇ ਅੱਜ ਲੇਟ ਹੋਣ ਦਾ ਕਾਰਨ ਇਹ ਹੋਇਆ ਕਿ ਮੈਂ ਸਮਾਨ ਕੁਝ ਖਰੀਦਣ ਲਾ ਪਿਆ ਬਾਜ਼ਾਰ 10:30 11:00 ਵਜੇ ਨਾਲ ਖੁੱਲਦਾ ਸਮਾਨ ਲੈ ਕੇ ਮੈਂ ਆਇਆ ਰਸਤੇ 'ਚ ਮੈਨੂੰ ਫੋਨ ਆਇਆ ਕਿ ਇੱਧਰ ਅੱਗ ਲੱਗੀ ਹੈ ਜਦ ਮੈਂ ਆਇਆ ਇੱਥੇ ਤਾਂ ਸਭ ਕੁਝ ਤਬਾਹ ਹੋ ਚੁੱਕਿਆ ਹੋਇਆ ਤੇ ਮੈਨੂੰ ਪ੍ਰੋਪਰ ਭਾਜੀ ਤੁਹਾਨੂੰ ਫੋਨ ਮੈਨੂੰ ਪਹਿਲਾ ਇਹਨਾਂ ਦਾ ਆਇਆ ਮੈਨੂੰ ਨਹੀਂ ਹੁਣ ਪਤਾ ਕਿੰਨੇ ਵਜੇ ਆਇਆ ਮੈਂ ਤੁਹਾਨੂੰ ਦੱਸ ਦਿੰਦਾ ਹਮਮ ਸਭ ਤੋਂ ਪਹਿਲਾਂ ਫੋਨ ਆਇਆ ਮੇਰੇ ਖਿਆਲ 12:00 ਵਜੇ ਨਾ ਆਇਆ ਅੱਛਾ ਹਾਂਜੀ ਇਹ ਹੁਣ ਕਿੰਨਾ ਕੰਨਾ ਨੁਕਸਾਨ ਅੰਦਰ ਹੋ ਗਿਆ ਤੁਹਾਡਾ ਫੈਕਟਰੀ ਹੈ ਨੁਕਸਾਨ ਤੇ ਭਾਜੀ ਦੱਸ ਨਹੀਂ ਸਕਦੇ ਕੋਈ 5 ਤੋਂ 6 ਕਰੋੜ ਰੁਪਏ ਦਾ ਨੁਕਸਾਨ ਹੋਇਆ ਇਹ ਆਪਣਾ ਕਾਹਦਾ ਕਹਦੀ ਫੈਕਟਰੀ ਕਹਦੀ ਤੁਹਾਡੀ ਤਾ ਗਾਮਿਲ ਸੀ ਤੇ ਵਰਕਰ ਕਹਿੰਦਾ ਸਾਰੇ ਸੇਫ ਨੇ ਜਿਹੜੇ ਕੰਮ ਕਰ ਰਹੇ ਵਰਕਰ ਸੇਫ ਆ ਜੀ ਵਰਕਰ ਜਦੋਂ ਜਿਆਦਾ ਲੱਗੀ ਫਿਰ ਵਰਕਰ ਬਾਹਰ ਨਿਕਲ ਗਏ ਹਰ ਇੱਕ ਨੂੰ ਜਾਨ ਪਿਆਰੀ ਹੁੰਦੀ ਹੈ ਵਰਕਰ ਬਾਹਰ ਆ ਗਏ ਪਹਿਲਾਂ ਤਾਂ ਜਦੋਂ ਜਦ ਕਰਦੇ ਰਹੇ ਮੁੜ ਕੇ ਜਿਆਦਾ ਨਹੀਂ ਸੰਭਲੀ ਗਈ ਤਾਂ ਫਿਰ ਉਹ ਬਾਹਰ ਆ ਗਏ ਜਦੋਂ ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤਾਂ ਦੂਜੀਆਂ ਤੁਹਾਡੇ ਆ ਗਈਆਂ ਫਾਇਰ ਬ੍ਰਿਗੇਡ ਆਉਣਾ ਨਹੀਂ ਜੀ ਫਾਇਰ ਬ੍ਰਿਗੇਡ ਤਾਂ ਇੱਥੇ ਹੈ ਹੀ ਕੋਈ ਨਹੀਂ ਤੇ ਰਸਤੇ ਦੇ ਵਿੱਚ ਉਹ ਮੇਰਾ بیٹے ਨੂੰ ਮੈਂ ਫੋਨ ਕੀਤਾ ਮੈਂ ਤਾਂ ਗੱਡੀ ਚਲਾ ਰਿਹਾ ਸੀ ਉਹ ਅੰਮ੍ਰਿਤਸਰ ਸੀ ਮੈਂ ਕਿਹਾ ਜਿੰਨੀਆਂ ਵੀ ਫਾਇਰ ਬ੍ਰਿਗੇਡ ਗੱਡੀਆਂ ਉਹਨਾਂ ਨੇ ਇਤਲਾਹ ਕੀਤੀ ਆ ਪਰ ਜਦੋਂ ਫਰਬਿਜਟ ਗੱਡੀਆਂ ਆਈਆਂ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ ਹੁਣ ਜਿਸ ਤਰੀਕੇ ਨਾਲ ਦੱਸਿਆ ਵੀ ਕਰੋੜਾਂ ਰੁਪਈਆ ਨੁਕਸਾਨ ਹੋ ਗਿਆ ਤੁਹਾਡਾ ਤੇ ਕੀ ਹੁਣ ਸਰਕਾਰ ਕੋਲੋਂ ਜਾਂ ਆਪਣੇ ਪ੍ਰਸ਼ਾਸਨ ਕੋਲੋਂ ਕੀ ਮੰਗ ਤੁਹਾਡੀ ਪ੍ਰਸ਼ਾਸਨ ਕੋ ਮੰਗੇ ਆ ਜੀ ਇੱਕ ਇੱਥੇ ਫੋਕਲ ਪੁਆਇੰਟ ਦੇ ਵਿੱਚ ਸਾਡੇ ਗੋਂਦਵਾਲ ਇੰਡਸਟਰੀ ਏਰੀਆ 'ਚ ਸਗੀਆਂ ਫਰਬਿਜਟ ਦੀਆਂ ਗੱਡੀਆਂ ਫਰਬਿਜਟ ਦਾ ਦਫ਼ਤਰ ਵੀ ਸੀਗਾ ਤੇ ਉਹ ਇਹਨਾਂ ਨੇ ਪ੍ਰਸ਼ਾਸਨ ਨੇ ਸੋ ਚੁੱਕ ਲੀਆਂ ਨਾ ਹੁਣ ਇੱਥੇ ਕੋਈ ਗੱਡੀ ਆ ਨਾ ਕੋਈ ਦਫ਼ਤਰ ਆ ਫਰਬਿਜਟ ਦਾ ਦੂਰ ਤੋਂ ਆਉਂਦੀਆਂ ਜਿੱਦਾਂ ਹੁਣ ਅੰਮ੍ਰਿਤਸਰ ਤੋਂ ਆਈ ਆ ਤਰ ਤਰ ਤੋਂ ਆਈ ਆ ਪੱਟੀ ਤੋਂ ਆਈ ਆ ਆਉਂਦਿਆਂ ਆਉਂਦਿਆਂ ਗੱਡੀ ਨੂੰ ਟਾਈਮ ਲੱਗ ਗਿਆ ਤੇ ਉਹਨੀ ਦੇਰ ਨੂੰ ਸਾਰਾ ਕੁਝ ਤਬਾਹ ਹੋ ਗਿਆ ਤਾਂ ਮਤਲਬ ਮਿੰਟਾਂ ਸਕਿੰਟਾਂ ਜੀ ਹੋਇਆ ਸਭ ਕੁਝ ਅੰਮ੍ਰਿਤਸਰ ਰਹਿਸ਼ ਮੇਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਾਲ ਗੋਨਵਾਲ ਸਾਹਿਬ ਜਿਹੜੀ ਤੁਹਾਡੀ ਫੈਕਟਰੀ ਨੂੰ ਅੱਗ ਲੱਗੀ ਇਹ ਕਿਦਾਂ ਲੱਗੀ ਇਹ ਸ਼ਾਰਟ ਸਰਕਟ ਹੋਇਆ ਜੀ ਕਿਤੇ ਮੈਂ ਅੰਮ੍ਰਿਤਸਰ ਤੋਂ ਆ ਰਿਹਾ ਸੀ ਰਹਿਸ਼ ਮੇਰੀ ਅੰਮ੍ਰਿਤਸਰ ਆ ਰਸਤੇ 'ਚ ਮੈਂ ਆ ਰਿਹਾ ਸੀ ਕਿਉਂ ਅੱਗੇ ਤਾਂ 10 ਵਜੇ ਆ ਜੀ ਤਾਂ ਇੱਥੇ ਅੱਜ ਲੇਟ ਹੋਣ ਦਾ ਕਾਰਨ ਇਹ ਹੋ 10:30 11 ਵਜੇ ਨਾ ਖੁੱਲਦਾ ਸਮਾਨ ਲੈ ਕੇ ਮੈਂ ਆਇਆ ਰਸਤੇ 'ਚ ਮੈਨੂੰ ਫੋਨ ਆਇਆ ਕਿ ਇੱਧਰ ਅੱਗ ਲੱਗੀ ਹੈ ਜਦ ਮੈਂ ਆਇਆ ਇੱਥੇ ਤਾਂ ਸਭ ਕੁਝ ਤਬਾਹ ਹੋ ਚੁੱਕਿਆ ਹੋਇਆ ਤੇ ਤੁਹਾਨੂੰ ਕਿੰਨੇ ਵਜੇ ਕੱਢਵਾਉਣਾ ਪਿਆ ਲੱਗਾ ਮੈਨੂੰ ਪ੍ਰੋਪਰ ਜੀ ਤੁਹਾਨੂੰ ਫੋਨ ਮੈਨੂੰ ਪਹਿਲਾਂ ਇਹਨਾਂ ਦਾ ਆਇਆ ਮੈਨੂੰ ਨਹੀਂ ਹੁਣ ਪਤਾ ਕਿੰਨੇ ਵਜੇ ਆਇਆ ਮੈਂ ਤੁਹਾਨੂੰ ਦੱਸ ਦਿੰਦਾ ਸਭ ਤੋਂ ਪਹਿਲਾਂ ਫੋਨ ਆਇਆ ਮੇਰੇ ਖਿਆਲ 12:00 ਵਜੇ ਨਾ ਆਇਆ ਅੱਛਾ ਜੀ ਹਾਂਜੀ ਏ ਹੁਣ ਕਿੰਨਾ ਕਿੰਨਾ ਨੁਕਸਾਨ ਅੰਦਰ ਹੋ ਗਿਆ ਤੁਹਾਡਾ ਫੈਕਟਰੀ ਨੁਕਸਾਨ ਤੇ ਭਾਈ ਦੱਸ ਨਹੀਂ ਸਕਦੇ ਕੋਈ 5 ਤੋਂ 6 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਇਹ ਆਪਣਾ ਕਦਾ ਇਹ ਕਾਲੀ ਫੈਕਟਰੀ ਸਾਡੀ ਤੁਹਾਡੀ ਧਾਗਾ ਮਿਲ ਸੀ ਜੀ ਤੇ ਵਰਕਰ ਕਹਿੰਦਾ ਸਾਰੇ ਸੇਫ ਨੇ ਜਿਹੜੇ ਕੰਮ ਕਰ ਰਹੇ ਵਰਕਰ ਸੇਫ ਆ ਜੀ ਵਰਕਰ ਜਦੋਂ ਜਿਆਦਾ ਲੱਗੀ ਫਿਰ ਵਰਕਰ ਬਾਹਰ ਨਿਕਲ ਗਏ ਹਰ ਇੱਕ ਨੂੰ ਜਾਨ ਪਿਆਰੀ ਹੁੰਦੀ ਹੈ ਵਰਕਰ ਬਾਹਰ ਆ ਗਏ ਪਹਿਲਾਂ ਤਾਂ ਜਦੋਜਾਦ ਕਰਦੇ ਰਹੇ ਮੁਰਕੇ ਜਿਆਦਾ ਨਹੀਂ ਸੰਭਲੀ ਗਈ ਤਾਂ ਫਿਰ ਉਹ ਬਾਹਰ ਆ ਗਏ ਜਦੋਂ ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤਾਂ ਦੂਜੀਆਂ ਥਾਂ ਤੇ ਆ ਗਈਆਂ ਫਾਇਰ ਬ੍ਰਿਗੇਡ ਟਾਈਮ ਨਾ ਨਹੀਂ ਜੀ ਫਾਇਰ ਬ੍ਰਿਗੇਡ ਤਾਂ ਇੱਥੇ ਹੈ ਹੀ ਕੋਈ ਨਹੀਂ ਠੀਕ ਹੈ ਤੇ ਰਸਤੇ ਦੇ ਵਿੱਚ ਉਹ ਮੇਰਾ ਬੇਟੇ ਨੂੰ ਮੋਬਾਈਲ ਫੋਨ ਕੀਤਾ ਮੈਂ ਤਾਂ ਗੱਡੀ ਚਲਾ ਰਿਹਾ ਸੀ ਉਹ ਅੰਮ੍ਰਿਤਸਰ ਸੀ ਮੈਂ ਕਿਹਾ ਜਿੰਨੀਆਂ ਵੀ ਫਾਇਰ ਬ੍ਰਿਗੇਡ ਗੱਡੀਆਂ ਉਹਨਾਂ ਨੇ ਇਤਲਾਹ ਕੀਤੀ ਆ ਪਰ ਜਦੋਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਸੀ ਉਹਨਾਂ ਜਿਸ ਤਰੀਕੇ ਨਾਲ ਦੱਸਿਆ ਵੀ ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ ਤੁਹਾਡਾ ਤੇ ਕੀ ਹੁਣ ਸਰਕਾਰ ਕੋਲੋਂ ਜਾਂ ਆਪਣੇ ਪ੍ਰਸ਼ਾਸਨ ਕੋਲੋਂ ਕੀ ਮੰਗ ਤੁਹਾਡੀ ਪ੍ਰਸ਼ਾਸਨ ਕੋ ਮੰਗੇ ਆ ਜੀ ਇੱਕ ਇਥੇ ਫੋਕਲ ਪੁਆਇੰਟ ਦੇ ਵਿੱਚ ਸਾਡੇ ਗੋੰਦਵਾਲ ਇੰਡਸਟਰੀ ਏਰੀਆ ਚ ਸਿਗੀਆਂ ਫਾਰਮ ਗ੍ਰੀਡ ਦੀਆਂ ਗੱਡੀਆਂ ਫਾਰਮ ਗ੍ਰੀਡ ਦਾ ਦਫ਼ਤਰ ਵੀ ਸੀਗਾ ਤੇ ਉਹ ਇਹਨਾਂ ਨੇ ਪ੍ਰਸ਼ਾਸਨ ਨੇ ਇਥੋਂ ਚੁੱਕ ਲੀਆਂ ਨਾ ਹੁਣ ਇਥੇ ਕੋ ਗੱਡੀ ਆ ਨਾ ਕੋਈ ਦਫ਼ਤਰ ਆ ਫਾਰਮ ਗ੍ਰੀਡ ਦਾ ਦੂਰ ਤੋਂ ਆਉਂਦੀਆਂ ਜਿੱਦਾਂ ਹੁਣ ਅੰਮ੍ਰਿਤਸਰ ਤੋਂ ਆਈ ਆ ਤਰ ਤਰ ਤੋਂ ਆਈ ਆ ਪੱਟੀ ਤੋਂ ਆਈ ਆ ਆਉਂਦਿਆਂ ਆਉਂਦਿਆਂ ਗੱਡੀ ਨੂੰ ਟਾਈਮ ਲੱਗ ਗਿਆ ਤੇ ਉਨੀ ਦੇਰ ਨੂੰ ਸਾਰਾ ਕੁਝ ਤਬਾਹ ਹੋ ਗਿਆ ਤੇ ਮਤਲਬ ਮਿੰਟਾਂ ਸਕਿੰਟਾਂ ਜੀ ਹੋਇਆ ਸਭ ਕੁਝ